ਸਵਾਗਤ ਹਰ ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ Prime Asia TV ਤੁਸੀਂ ਦੇਖ ਰਹੇ ਹੋ। ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ Prime Time. Prime time programme ਵਿੱਚ ਅੱਜ ਜਿਹੜੀਆਂ ਖਬਰਾਂ ਤੇ ਗੱਲਬਾਤ ਕਰਨੀ ਹੈ, ਇੱਕ ਤਾਂ rajvir jawanda ਹੋਰਾਂ ਦਾ ਜ਼ਿਕਰ ਕਰਾਂਗੇ, ਕਿਉਂਕਿ ਅੱਜ ਅੰਤਿਮ ਰਸਮਾਂ ਹੋ ਗਈਆਂ ਨੇ, ਅੱਜ ਸੰਸਕਾਰ ਹੋ ਗਿਆ। ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਵੱਖਰੀਆਂ ਚਰਚਾਵਾਂ ਛਿੜ ਗਈਆਂ ਨੇ। ਸੜਕੀ ਹਾਦਸਿਆਂ ਦੇ ਬਾਰੇ ਬਹੁਤ ਸਾਰੀਆਂ ਖਬਰਾਂ ਆ ਰਹੀਆਂ ਨੇ, ਅਵਾਰਾ ਪਸ਼ੂਆਂ ਦੇ ਬਾਰੇ ਬਹਿਸ ਛਿੜ ਗਈ ਹੈ। ਕੀ ਇਹਦਾ ਕੋਈ ਹੱਲ ਕੀਤਾ ਜਾਵੇਗਾ ਕਿ ਨਹੀਂ? ਕੀ ਸਰਕਾਰ ਇਸ ਮਸਲੇ ਤੇ ਕੋਈ ਧਿਆਨ ਕਰੇਗੀ ਜਾਂ ਨਹੀਂ? ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ, ਇਸ ਤੇ ਚਰਚਾ ਕਰਾਂਗੇ। ਚਰਚਾ ਅਪਰਾਧਾਂ ਦੀ ਵੀ ਕਰਨੀ ਹੈ, ਕਿਉਂਕਿ Punjab ਦੀ ਨੌਜਵਾਨ ਪੀੜ੍ਹੀ ਅਪਰਾਧਿਕ ਮਾਮਲਿਆਂ ਵਿੱਚ ਫਸਦੀ ਨਜ਼ਰ ਆ ਰਹੀ ਹੈ ਤੇ Punjab ਦੇ ਵਿੱਚ ਵੱਡੀ ਗਿਣਤੀ 'ਚ ਜਿਨਸੀ ਅਪਰਾਧ ਦੇ ਮਾਮਲੇ ਵਧੇ ਹੈ, ਅੰਕੜਾ ਤੇਜ਼ੀ ਨਾਲ ਉੱਪਰ ਵੱਲ ਨੂੰ ਆਇਆ। ਕਹਾਣੀ ਕਿੱਧਰ ਨੂੰ ਜਾ ਰਹੀ ਹੈ, ਉਸ ਤੇ ਵੀ ਗੱਲ ਕਰਨੀ ਹੈ। ਪਾਕਿਸਤਾਨ ਦੇ ਵਿਦੇਸ਼ ਮੰਤਰੀ ਉਹ ਕਹਿ ਰਹੇ ਨੇ ਕਿ ਭਾਰਤ ਨਾਲ ਜੰਗ ਲੱਗਣ ਦੀ ਪੂਰੀ ਸੰਭਾਵਨਾ ਹੈ। ਇਹ ਬਾਰ-ਬਾਰ ਗੱਲਾਂ ਜੰਗ ਦੀਆਂ ਕਿਉਂ ਕੀਤੀਆਂ ਜਾ ਰਹੀਆਂ ਨੇ? ਜੇ 3 ਦਿਨ ਭਾਰਤ ਪਾਕਿਸਤਾਨ ਦਾ ਤਣਾਅ ਰਿਹਾ ਤੇ ਮਾਹੌਲ ਜਿਸ ਤਰ੍ਹਾਂ ਦਾ ਸੀ, ਲੇਲੜੀਆਂ ਨਿਕਲੀਆਂ ਸੀ ਉਧਰਲੇ ਪਾਸਿਓਂ, ਤੇ ਹੁਣ ਬਾਰ-ਬਾਰ ਜੰਗ ਦੀਆਂ ਗੱਲਾਂ ਕਿਉਂ? ਕਿਹਦੀ ਸ਼ਹਿ ਤੇ ਸਾਰਾ ਕੁਝ ਹੋ ਰਿਹਾ? ਇਹਨਾਂ ਸਾਰੀਆਂ ਖਬਰਾਂ ਤੇ ਇੱਕ ਇੱਕ ਕਰਕੇ ਚਰਚਾ ਕਰਦੇ ਹਾਂ। ਸ਼ੁਰੂਆਤ rajvir jawanda ਹੋਰਾਂ ਤੋਂ ਕਰਾਂਗੇ, ਕਿਉਂਕਿ ਅੱਜ ਅੰਤਿਮ ਰਸਮਾਂ ਸੀ, ਅੱਜ ਸੰਸਕਾਰ ਸੀ ਉਹਨਾਂ ਦਾ, ਉਹ ਹੋ ਗਿਆ। ਬਹੁਤ ਸਾਰੇ ਦੋਸਤ ਮਿੱਤਰ, ਉਹਨਾਂ ਨੂੰ ਚਾਹਣ ਵਾਲੇ, ਉਹਨਾਂ ਦੇ ਪਰਿਵਾਰਕ ਮੈਂਬਰ ਦੁੱਖ ਦੀ ਘੜੀ ਦੇ ਵਿੱਚ ਦੇਖੇ ਨਹੀਂ ਸੀ ਜਾਂਦੇ। ਸਾਰਿਆਂ ਦਾ ਇੱਕੋ ਹੀ ਕਹਿਣਾ ਸੀ ਕਿ ਮੁੰਡਾ ਨੌਜਵਾਨ ਇਸ ਦੁਨੀਆ ਤੋਂ ਚਲਾ ਗਿਆ। ਇਹ ਸਭ ਹੋਣ ਤੋਂ ਬਾਅਦ ਇੱਕ ਚਰਚਾ ਛਿੜ ਗਈ ਕਿ ਜਿਹੜੇ ਅਵਾਰਾ ਪਸ਼ੂ ਨੇ, ਬੇਸਹਾਰਾ ਪਸ਼ੂ ਨੇ ਜਿਨ੍ਹਾਂ ਨੂੰ ਕਹਿੰਦੇ ਕਹੋ, ਉਹਨਾਂ ਦਾ ਕੋਈ ਹੱਲ ਕੀਤਾ ਜਾਵੇਗਾ ਕਿ ਨਹੀਂ? ਬਹੁਤ ਸਾਰੇ ਕਲਾਕਾਰ ਜਦੋਂ ਉੱਥੇ ਪਹੁੰਚੇ, ਬਹੁਤ ਸਾਰੇ ਲੋਕਾਂ ਨਾਲ, ਵੱਖ-ਵੱਖ ਚੈਨਲਾਂ ਨਾਲ ਗੱਲਬਾਤ ਦੌਰਾਨ ਉਹਨੇ ਇਹੀ ਗੱਲ ਕਹੀ ਹੈ ਕਿ ਅਸੀਂ ਕਾਊ ਸੈਸ ਦਿੰਦੇ ਹਾਂ, ਅਸੀਂ ਟੈਕਸ ਦਿੰਦੇ ਹਾਂ ਤਾਂ ਕਿ ਇਹ ਸਾਰਾ ਕੁਝ ਹੋਵੇ ਨਾ, ਪਰ ਟੈਕਸ ਵਸੂਲ ਲਿਆ ਜਾਂਦਾ, ਹੱਲ ਨਹੀਂ ਹੁੰਦਾ। ਭਾਰਤ ਵਿੱਚ ਬਹੁਤ ਸਾਰੀਆਂ ਗਊਸ਼ਾਲਾਵਾਂ ਨੇ, Punjab ਦੇ ਵਿੱਚ ਵੀ ਹੈ। ਹੁਣ ਬਹੁਤ ਸਾਰੀਆਂ ਗਾਵਾਂ ਨੂੰ ਉੱਥੇ ਰੱਖਿਆ, ਬਹੁਤ ਸਾਰੀਆਂ ਗਾਵਾਂ ਜਦੋਂ ਦੁੱਧ ਦੇਣਾ ਬੰਦ ਕਰ ਦਿੰਦੇ ਨੇ, ਪਰਿਵਾਰ ਉਹਨਾਂ ਨੂੰ ਛੱਡ ਦਿੰਦੇ ਨੇ, ਸੜਕਾਂ ਤੇ ਘੁੰਮਦੀਆਂ ਨੇ। ਉਹਨਾਂ ਦੇ ਵਿੱਚੋਂ ਜਿਹੜੀਆਂ ਕੁਛ ਕੁ ਦੁੱਧ ਦੇਣ ਵਾਲੀਆਂ ਨੇ, ਕੁਛ ਕੁ ਗਊਸ਼ਾਲਾ ਦੇ ਵਿੱਚ ਉਹਨਾਂ ਨੂੰ ਵੀ ਰੱਖਿਆ ਜਾਂਦਾ, ਪਰ ਬਾਕੀ ਬਾਰੇ ਕੋਈ ਪਤਾ ਨਹੀਂ। ਕਦੀ ਸੜਕਾਂ ਦੇ ਉੱਪਰ ਅਵਾਰਾ ਕੁੱਤੇ ਆ ਜਾਂਦੇ ਆ, ਕਦੀ ਪਸ਼ੂ ਆ ਜਾਂਦੇ ਆ, ਜਿਹੜੇ ਕਰਕੇ ਸੜਕੀ ਹਾਦਸੇ ਹੁੰਦੇ ਆ, ਨੌਜਵਾਨ ਜਾਨਾਂ ਗਵਾ ਰਹੇ ਨੇ। ਆ ਇੱਕ ਪਰਿਵਾਰ ਦਾ ਮੈਂ ਜ਼ਿਕਰ ਕੀਤਾ ਸੀ ਕੁਝ ਦਿਨ ਪਹਿਲਾਂ ਕਿ ਅਸਥੀਆਂ ਪ੍ਰਵਾਹ ਕਰਕੇ ਆ ਰਿਹਾ ਸੀ ਪਰਿਵਾਰਕ ਮੈਂਬਰ ਦੀਆਂ, ਰਸਤੇ ਦੇ ਵਿੱਚ ਅਵਾਰਾ ਪਸ਼ੂ ਗੱਡੀ ਮੂਹਰੇ ਆ ਗਿਆ, ਹਾਦਸਾ ਵਾਪਰ ਗਿਆ, ਉਹਨਾਂ ਵਿੱਚੋਂ ਵੀ ਕਈਆਂ ਦੀ ਮੌਤ ਹੋ ਗਈ। ਇਹ ਕੋਈ ਪਹਿਲਾ ਹਾਦਸਾ ਨਹੀਂ ਤੇ ਆਖਰੀ ਨਹੀਂ, ਪਰ ਆਖਰੀ ਹੋਵੇ ਅਸੀਂ ਇਹ ਜ਼ਰੂਰ ਕਹਿੰਦੇ ਹਾਂ। ਹੱਲ ਇਹਦਾ ਪੱਕਾ ਹੋਣਾ ਚਾਹੀਦਾ। ਹੱਲ ਅਜੇ ਤੱਕ ਕੋਈ ਵੀ ਹੋ ਨਹੀਂ ਰਿਹਾ। ਸਮੇਂ-ਸਮੇਂ ਤੇ ਇਹਦੀ ਆਵਾਜ਼ ਉੱਠਣੀ ਚਾਹੀਦੀ ਹੈ, ਆਵਾਜ਼ ਨਹੀਂ ਉੱਠੀ ਅੱਜ ਤੱਕ ਵੀ। ਜਦੋਂ ਅਸੀਂ ਪ੍ਰੋਗਰਾਮ ਕੀਤਾ rajvir jawanda ਬਾਈ ਦੇ ਹੋਰਾਂ ਦੇ ਜਦੋਂ ਤੱਕ ਅੰਤਿਮ ਰਸਮਾਂ ਸਾਰੀਆਂ ਹੋ ਗਈਆਂ, ਉਸ ਵੇਲੇ ਤੱਕ ਵੀ ਕਿਸੇ ਲੀਡਰ ਨੇ, ਕਿਸੇ ਸਮਾਜ ਸੇਵੀ ਨੇ, ਕਿਸੇ ਦਾ ਬਿਆਨ ਨਹੀਂ ਆਇਆ ਕਿ ਅਸੀਂ ਅਵਾਰਾ ਪਸ਼ੂਆਂ ਦਾ ਹੱਲ ਕਰਾਂਗੇ। ਕਿ ਇੰਨਾ ਔਖਾ ਕੰਮ ਹੈ? ਲੰਬਾ ਸਮਾਂ ਹੋ ਗਿਆ, 79 ਸਾਲ ਹੋ ਗਏ ਨੇ ਆਜ਼ਾਦੀ ਪ੍ਰਾਪਤੀ ਨੂੰ, ਅਜੇ ਤੱਕ ਇਹ ਕੁਛ ਕੁ ਗੱਲਾਂ ਜਿਹੜੀਆਂ ਧਿਆਨ ਮੰਗਦੀਆਂ ਨੇ ਉਧਰ ਧਿਆਨ ਨਹੀਂ ਜਾ ਰਿਹਾ। ਸਾਡੇ ਮੁਲਕ ਦੇ ਵਿੱਚ ਬਹੁਤ ਸਾਰੇ ਲੀਡਰ ਜਿਨ੍ਹਾਂ ਦਾ ਕੰਮ ਹੈ ਨੀਤੀਆਂ ਤਿਆਰ ਕਰਨਾ ਵਧੀਆ ਤਰੀਕੇ ਨਾਲ ਤੇ ਉਹਨਾਂ ਦਾ ਹੱਲ ਕਰਨਾ, ਪਰ ਉਹ ਨੀਤੀਆਂ ਨਹੀਂ ਤਿਆਰ ਹੋ ਰਹੀਆਂ। ਹੜ੍ਹ ਆਉਂਦੇ ਨੇ ਸਿਰ ਤੇ ਬੋਰੀਆਂ ਚੱਕ ਕੇ ਤੁਰ ਪੈਂਦੇ ਆ, ਕਿਸੇ ਪਾਸੇ ਭੁਚਾਲ ਆਉਂਦੇ ਤੇ ਰਾਹਤ ਦੇ ਕੰਮਾਂ ਦੇ ਵਿੱਚ ਤੁਰ ਪੈਣਗੇ। ਕੰਮ ਤੁਹਾਡੇ ਸਮਾਜ ਸੇਵਾ ਦੇ ਤੌਰ ਤੇ ਦੇਖਿਆ ਜਾਵੇ ਤਾਂ ਹੋ ਸਕਦਾ ਹੁਣ, ਪਰ ਅਸਲ ਵਿੱਚ ਕੰਮ ਜਿਹੜੇ ਕਰਨ ਦੀ ਜ਼ਰੂਰਤ ਹੈ ਨਹੀਂ ਕੀਤੇ ਜਾ ਰਹੇ। ਇੱਕ ਮੁਹਿੰਮ ਚਲਾਉਣ ਦੀ ਜ਼ਰੂਰਤ ਹੈ, ਅਵਾਰਾ ਪਸ਼ੂਆਂ ਦੇ ਖਾਤਮੇ ਲਈ ਮੁਹਿੰਮ ਚਲਾਉਣ ਦੀ ਜ਼ਰੂਰਤ ਹੈ, ਨਹੀਂ ਚੱਲਦੀ ਪਈ। ਕੁਝ ਦਿਨ ਪਹਿਲਾਂ ਸਿਖਰਲੀ ਅਦਾਲਤ ਨੇ ਗੱਲ ਕਹੀ ਸੀ, ਜਿਹੜੇ ਲੋਕ ਕੁੱਤਿਆਂ ਨੂੰ ਖਾਣਾ ਪਾਉਣਾ ਚਾਹੁੰਦੇ ਆ ਵੀ ਤੁਸੀਂ ਉਹਨਾਂ ਲਈ ਸ਼ੈਲਟਰ ਹੋਮ ਬਣਾ ਲਓ, ਤੁਹਾਨੂੰ ਰੋਕਦਾ ਕੌਣ ਆ, ਤੁਸੀਂ ਰੱਖਣਾ ਰੱਖ ਲਓ। ਪਰ ਨਹੀਂ, ਬਹੁਤ ਸਾਰੇ ਲੋਕ ਨੇ ਜਿਹੜੇ ਅਵਾਰਾ ਕੁੱਤਿਆਂ ਨੂੰ, ਜਿਨ੍ਹਾਂ ਨੂੰ ਕਹਿੰਦੇ ਬੇਸਹਾਰਾ ਕਹੋ, ਉਹਨਾਂ ਨੂੰ ਰਸਤੇ ਵਿੱਚ ਕਿਤੇ ਦੁੱਧ ਦੇ ਪੈਕਟ ਖੋਲ੍ਹ ਖੋਲ੍ਹ ਪਾਈ ਜਾਂਦੇ ਆ, ਕੌਲੇ ਜਿਹੇ ਉਹਨਾਂ ਦੇ ਨਾਲ ਰੱਖੇ ਆ, ਉਹਦੇ ਵਿੱਚ ਪਿਲਾਉਂਦੇ ਆ, 2-4 ਮਿੰਟ ਰੁਕਦੇ ਆ, ਕੌਲੇ ਚੱਕ ਕੇ ਲੈ ਜਾਂਦੇ ਆ। ਅਸੀਂ ਉਹਨਾਂ ਲੋਕਾਂ ਦੇ ਖਿਲਾਫ ਨਹੀਂ ਜਿਹੜੇ ਸਮਾਜ ਸੇਵੀ ਇਹ ਕੰਮ ਕਰਦੇ ਆ, ਉਹਨਾਂ ਦੀ ਭਾਵਨਾ ਹੈ, ਕਰਨਾ ਚਾਹੀਦਾ। ਪਰ ਹੁਣ ਜਦੋਂ ਇੱਕ ਬੰਦਾ ਹੀ ਮਰ ਗਿਆ, ਉੱਥੇ ਤੁਹਾਡੀ ਭਾਵਨਾ ਕੀ ਕਰੇਗੀ, ਇਹਦੇ ਬਾਬਤ ਤਾਂ ਦੱਸਿਆ ਜਾਵੇ। ਜੇਕਰ ਕਿਸੇ ਨੇ ਸਮਾਜ ਸੇਵਾ ਕਰਨੀ ਹੈ, ਤੁਸੀਂ ਗਊਸ਼ਾਲਾ ਖੋਲ੍ਹ ਲਓ, ਉੱਥੇ ਰੱਖੋ, ਅਵਾਰਾ ਪਸ਼ੂ ਜਿਹੜੇ ਨੇ ਉਹਨਾਂ ਨੂੰ ਵੀ ਫੜ ਫੜ ਕੇ ਉੱਥੇ ਡੱਕਣਾ ਚਾਹੀਦਾ। ਪਰ ਨਹੀਂ, ਸਾਡੇ ਮੁਲਕ ਦੇ ਵਿੱਚ ਤਾਂ ਇੱਕ ਪਾਸੇ ਅਵਾਰਾ ਪਸ਼ੂਆਂ ਦੀ ਗੱਲ ਕੀਤੀ ਜਾਂਦੀ ਹੈ, ਗਊ ਪੂਜਾ ਦੀ ਗੱਲ ਕੀਤੀ ਜਾਂਦੀ ਹੈ, ਤੇ ਉੱਥੇ ਹੀ ਕਦੀ ਲਿਸਟ ਤਾਂ ਕੱਢ ਕੇ ਦੇਖਿਓ ਕਿ ਦੁਨੀਆ ਵਿੱਚ ਸਭ ਤੋਂ ਵੱਡਾ ਐਕਸਪੋਰਟ ਕੌਣ ਕਰਦਾ ਹੈ, ਐਕਸਪੋਰਟਰ ਕੌਣ ਹੈ ਗਊ ਮਾਸ ਦਾ, ਇਹ ਸਭ ਤੋਂ ਪਹਿਲਾਂ ਪਤਾ ਲੱਗ ਜਾਣਾ। ਬੀਫ ਦਾ ਐਕਸਪੋਰਟਰ ਕੌਣ ਹੈ, ਪਤਾ ਲੱਗ ਜਾਣਾ। ਤੇ ਜਦੋਂ ਇਹ ਦੋਗਲੀ ਜਿਹੀ ਰਾਜਨੀਤੀ ਕੀਤੀ ਜਾਂਦੀ ਹੈ ਤੇ ਉਹਨਾਂ ਸੂਬਿਆਂ ਵਿੱਚੋਂ ਕੀਤੀ ਜਾਂਦੀ ਹੈ ਜਿਹੜੇ ਕਹਿੰਦੇ ਅਸੀਂ ਵੱਖਰੀ ਵਿਚਾਰਧਾਰਾ ਲੈ ਕੇ ਚੱਲਦੇ ਹਾਂ, ਅਸੀਂ ਇੱਕ ਵੱਖਰਾ ਹੀ ਰਾਸ਼ਟਰ ਬਣਾ ਦੇਣਾ, ਤੇ ਫਿਰ ਗੱਲਾਂ ਉਹਨਾਂ ਤੱਕ ਪਹੁੰਚਦੀਆਂ ਕਿਉਂ ਨਹੀਂ ਹੈ? ਇਹ ਸਵਾਲ ਹੈ ਜਿਹੜੇ ਆਪਣੇ ਆਪ ਦੇ ਵਿੱਚ ਅਹਿਮ ਹੁੰਦੇ ਜਾ ਰਹੇ ਨੇ। rajvir jawanda ਹੋਰਾਂ ਦੇ ਅੱਜ ਜਦੋਂ ਅੰਤਿਮ ਸੰਸਕਾਰ ਉਹਨਾਂ ਦਾ ਕੀਤਾ ਗਿਆ, ਉਸ ਵੇਲੇ ਬਹੁਤ ਸਾਰੇ ਲੋਕ ਜਿਹੜੇ ਉੱਥੇ ਪਹੁੰਚੇ ਸੀ, ਹਰ ਇੱਕ ਦੀ ਅੱਖ ਨਮ ਸੀ। ਛੋਟੇ ਬੱਚੇ ਨੇ, ਉਹਨਾਂ ਦੀ ਪਤਨੀ, ਉਹਨਾਂ ਦੀ ਮਾਤਾ, ਉਹਨਾਂ ਦੇ ਚਾਹਣ ਵਾਲੇ। ਮੈਂ ਇੱਕ ਪਹਿਲਾਂ ਵੀ ਗੱਲ ਕਹਿਣਾ ਸੀ ਕਿ ਬਹੁਤ ਸਾਰੇ ਲੋਕਾਂ ਲਈ ਨਾ ਕੁਛ ਕੁ ਦਿਨ ਦੀ ਇਹ ਗੱਲ ਹੈ, ਅਸਲ ਵਿੱਚ ਜਿਹੜਾ ਦੁੱਖ ਹੈ ਸਿਰਫ ਪਰਿਵਾਰ ਲਈ ਹੈ। ਪਰਿਵਾਰ ਨੇ ਜਦੋਂ ਵੀ ਤਸਵੀਰ ਵੱਲ ਤੱਕਣਾ ਤਾਂ ਉਹਨਾਂ ਦੇ ਹਾਲਾਤ ਬਹੁਤ ਖਰਾਬ ਹੋਣਗੇ। ਇਹ ਤਾਂ ਇੱਕ ਚਲਦੀ ਚਲਾਈ ਗੱਲ ਹੋ ਜਾਣੀ ਹੈ ਲੋਕਾਂ ਲਈ, ਮੀਡੀਆ ਲਈ ਇੱਕ ਮੁੱਦਾ ਹੋ ਜਾਣਾ, ਕੱਲ੍ਹ ਨੂੰ ਨਵਾਂ ਮੁੱਦਾ ਆਣਾ, ਸਾਰਿਆਂ ਦਾ ਧਿਆਨ ਉੱਧਰ ਨੂੰ ਹੋ ਜਾਣਾ। ਪਰ ਫਿਰ ਵੀ ਜਿਸ ਹਿਸਾਬ ਦੇ ਨਾਲ ਅੱਜ ਹਾਲਾਤ ਬਣੇ, ਅਸਲ ਦੇ ਵਿੱਚ ਜ਼ਰੂਰਤ ਹੈ ਅਵਾਰਾ ਪਸ਼ੂਆਂ ਦੇ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਹੱਲ ਕੀਤਾ ਜਾਵੇ, ਜਿੱਧਰ ਨੂੰ ਲੱਗਦਾ ਅਜੇ ਤੱਕ ਕਿਸੇ ਦਾ ਧਿਆਨ ਨਹੀਂ ਜਾ ਰਿਹਾ। ਅੱਗੇ ਵਧਦੇ ਹਾਂ, ਗੱਲ ਕਰਦੇ ਸੜਕੀ ਹਾਦਸਿਆਂ ਦੀ। ਸੜਕੀ ਹਾਦਸਿਆਂ ਦੀ ਤੇ ਪੰਜਾਬੀ ਦੀ ਜਿਹੜੀ ਜਵਾਨੀ ਹੈ Punjab ਦੀ, ਉਹਦੇ ਬਾਬਤ ਵੀ ਗੱਲ ਕਰ ਲਾਂਗੇ। ਦੇਖੋ, ਸੜਕੀ ਹਾਦਸੇ ਲਗਾਤਾਰ ਵੱਧ ਰਹੇ ਨੇ। ਕੱਲ੍ਹ ਇੱਕ ਬੜਾ ਦਰਦਨਾਕ ਹਾਦਸਾ ਵਾਪਰਿਆ। ਅੰਮ੍ਰਿਤਸਰ ਤੋਂ ਜਲੰਧਰ ਇੱਕ ਦੋ ਦੋਸਤ ਆ ਰਹੇ ਸੀ, ਤਿੰਨ ਦੋਸਤ, ਉਹਨਾਂ ਨਾਲ ਹਾਦਸਾ ਵਾਪਰਿਆ। ਸਰੀਏ ਵਾਲਾ ਟਰੱਕ ਸਾਈਡ ਤੇ ਖੜਾ ਸੀ। ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਜਾ ਕੇ ਵੱਜੀ ਹੈ ਤੇ ਸਰੀਆ ਉਹਨਾਂ ਦੇ ਆਰ-ਪਾਰ ਹੋ ਗਿਆ। ਸਰੀਏ ਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਟੰਗੀਆਂ ਗਈਆਂ। ਮੈਨੂੰ ਸਭ ਤੋਂ ਵੱਧ ਹੈਰਾਨੀ ਇਸ ਗੱਲ ਦੀ ਹੋਈ ਕਿ ਕੁਝ ਕੁ ਅਖਬਾਰਾਂ ਨੇ ਉਹਨਾਂ ਦੀ ਉਹ ਤਸਵੀਰ ਇਸੇ ਤਰ੍ਹਾਂ ਹੀ ਛਾਪ ਦਿੱਤੀ ਹੈ। ਹਾਲਾਂਕਿ ਕਾਨੂੰਨ ਦੇ ਮੁਤਾਬਕ ਅਜਿਹਾ ਨਹੀਂ ਕੀਤਾ ਜਾ ਸਕਦਾ, ਸਮਾਜਿਕ ਤੌਰ ਤੇ ਨਹੀਂ ਕਰਨਾ ਚਾਹੀਦਾ, ਕਿਉਂਕਿ ਦੇਖਣ ਵਾਲੇ ਤੇ ਜਦੋਂ ਪਹਿਲੀ ਨਜ਼ਰ ਇਹ ਉਹਨੇ ਦੇਖਣਾ, ਉੱਤੇ ਕੀ ਪ੍ਰਭਾਵ ਪਵੇਗਾ, ਇਹਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਬਹੁਤ ਸਾਰੇ ਲੋਕ ਇਸੇ ਕਰਕੇ ਕਹਿੰਦੇ ਆ ਕਿ ਤੜਕੇ ਤੜਕੇ ਹੁਣ ਅਖਬਾਰ ਪੜ੍ਹਨ ਨੂੰ ਜੀ ਨਹੀਂ ਕਰਦਾ, ਕਿਉਂਕਿ ਪਹਿਲੇ ਪੇਜ ਤੇ ਜਾਂ ਮੌਤਾਂ ਦੀਆਂ ਖਬਰਾਂ, ਹਾਦਸੇ ਦੀਆਂ ਖਬਰਾਂ, ਬਲਾਤਕਾਰ ਦੀਆਂ ਖਬਰਾਂ, ਨੈਗੇਟਿਵਿਟੀ ਵੱਧਦੀ ਹੈ ਦਿਮਾਗ ਦੇ ਵਿੱਚ। ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ। ਖੈਰ, ਜਿਹੜੇ ਹਾਦਸੇ ਵੱਧ ਰਹੇ ਨੇ ਲਗਾਤਾਰ, ਇਹਦਾ ਹੱਲ ਕਿਉਂ ਨਹੀਂ ਹੁੰਦਾ ਪਿਆ? ਅਸੀਂ rajvir jawanda ਹੋਰਾਂ ਦੀ ਗੱਲ ਵੀ ਕੀਤੀ ਹੈ, ਹਾਦਸਾ ਹੀ ਸੀ ਇੱਕ ਹਿਸਾਬ ਦਾ, ਤੇ ਉੱਥੇ ਵੀ ਕੋਈ ਕਾਰਵਾਈ ਅਜੇ ਤੱਕ ਦੇਖ ਲਓ ਨਹੀਂ ਹੋਈ। ਚਲੋ ਦੇਖਦੇ ਹਾਂ ਕਿੱਧਰ ਨੂੰ ਗੱਲ ਜਾਂਦੀ ਹੈ। ਸੜਕੀ ਹਾਦਸੇ ਵੱਧ ਰਹੇ ਨੇ ਓਵਰ ਸਪੀਡ ਦੇ ਕਰਕੇ, ਗਲਤ ਡਰਾਈਵਿੰਗ ਦੇ ਕਰਕੇ, ਉਲਟ ਦਿਸ਼ਾ ਵੱਲੋਂ ਵਾਹਨ ਆਉਣ ਦੇ ਕਰਕੇ, ਬਹੁਤ ਸਾਰੇ ਕਾਰਨ ਹੈ। ਪਰ ਅਜੇ ਤੱਕ ਵੀ ਇਹਨਾਂ ਸਾਰੀਆਂ ਗੱਲਾਂ ਨੂੰ ਕੰਨਾਂ ਦੇ ਪਿੱਛੇ ਸੁੱਟ ਦਿੱਤਾ ਜਾਂਦਾ ਹੈ। ਨਾ ਕਿਤੇ ਚਰਚਾ ਹੁੰਦੀ ਹੈ, ਨਾ ਹੀ ਕੋਈ ਕਾਨੂੰਨ ਬਣਾਉਣ ਦੀ ਗੱਲ ਚੱਲਦੀ ਹੈ। ਰੋਡ ਵਧੀਆ ਬਣ ਗਏ ਹੈ, ਇਸ ਕਰਕੇ ਲੋਕ ਸਪੀਡ ਵਿੱਚ ਜਾਂਦੇ ਹੈ, ਇਹ ਵੀ ਹਾਦਸਿਆਂ ਦਾ ਕਾਰਨ ਹੈ। ਸੋ ਕਈ ਗੱਲਾਂ ਜੁੜ ਜਾਂਦੀਆਂ ਨੇ। ਪਰ ਨਾਲ ਜਦੋਂ ਅਸੀਂ ਗੱਲ Punjab ਦੀ ਜਵਾਨੀ ਦੀ ਜੋੜ ਕੇ ਦੇਖਣੀ ਆ, ਤੇ ਅਪਰਾਧ ਦੇ ਵਿੱਚ Punjab ਦਾ ਨਾਮ ਜਿਹੜਾ ਨਾ, ਖਾਸ ਤੌਰ ਤੇ ਬੱਚਿਆਂ ਦੇ ਮਾਮਲੇ 'ਚ, ਉਹ ਵੱਧਦਾ ਜਾ ਰਿਹਾ। ਮਾਸੂਮੀਅਤ ਤੋਂ ਗੁਨਾਹ ਜਿਹੜੇ ਆ ਉਹਨਾਂ ਵੱਲ ਵੱਧਦੇ ਜਾ ਰਹੇ ਆ। ਹੋਇਆ ਕੀ ਹੈ, ਪਿਛਲੇ ਸਮੇਂ 'ਚ ਇਹ ਖਬਰਾਂ ਸਾਹਮਣੇ ਆਈਆਂ ਸੀ, ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦੇ ਅੰਕੜੇ ਵੀ ਸਾਹਮਣੇ ਆਏ ਸੀ ਕਿ ਪੂਰੇ ਦੇਸ਼ ਦੇ ਵਿੱਚ ਹੋਣ ਵਾਲੇ ਗੁਨਾਹਾਂ ਦੇ ਵਿੱਚੋਂ ਬੱਚਿਆਂ ਨਾਲ ਜਿਹੜੇ ਹੁੰਦੇ, ਜਿਨਸੀ ਸ਼ੋਸ਼ਣ ਹੁੰਦਾ ਜਿਨ੍ਹਾਂ ਦੇ ਵਿੱਚ, ਜਿਸ 'ਚ 90% ਕੁੜੀਆਂ ਨੇ, ਉਹਦੇ ਵਿੱਚ 2.2% ਦਰ ਜਿਹੜੀ ਹੈ Punjab ਦੀ ਹੈ। ਤੇ Punjab ਦੇ ਵਿੱਚ ਵੀ ਸਭ ਤੋਂ ਵੱਧ ਇਹ ਘਟਨਾਵਾਂ ਲੁਧਿਆਣੇ 'ਚ ਵਾਪਰ ਰਹੀਆਂ ਨੇ। ਲੁਧਿਆਣੇ ਦੇ ਕੁਝ ਕੁ ਸ਼ਹਿਰਾਂ ਦਾ ਜ਼ਿਕਰ ਅੱਜ ਹੋ ਰਿਹਾ ਹੈ। 16 ਤੋਂ ਲੈ ਕੇ 18 ਸਾਲ ਤੱਕ ਦੀ ਉਮਰ ਦੇ ਬੱਚੇ ਗੁਨਾਹਾਂ ਦੀ ਦਲਦਲ ਦੇ ਵਿੱਚ ਧਸੇ ਹੋਏ ਨੇ। ਉਹ ਚੋਂ ਨਿਕਲਣਾ ਕਿਵੇਂ ਹੈ? ਅਸੀਂ ਕਈ ਵਾਰ ਗੱਲ ਕੀਤੀ ਹੈ ਕਿ Punjab ਦੀ ਜਵਾਨੀ ਲਈ ਖਤਰਾ ਇੱਕ ਨਸ਼ਿਆਂ ਦਾ, ਪਰ ਹੁਣ ਜਿਨਸੀ ਸ਼ੋਸ਼ਣ ਦੀਆਂ ਘਟਨਾਵਾਂ ਵੀ ਵੱਧ ਰਹੀਆਂ ਨੇ। 98% ਤੋਂ ਵੱਧ, 92 ਤੋਂ 98% ਦੇ ਵਿੱਚ ਜਿਹੜੀਆਂ ਕੁੜੀਆਂ ਨੇ, ਇਸ ਤੋਂ ਵੱਧ ਹੀ ਅੰਕੜਾ ਹੈ, ਉਹ ਲਗਾਤਾਰ ਸ਼ਿਕਾਰ ਹੋ ਰਹੀਆਂ ਨੇ। ਲੰਬੇ ਸਮੇਂ ਤੋਂ ਇਹ ਬਹਿਸ ਦਾ ਵਿਸ਼ਾ ਬਣਿਆ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਮਹਿਲਾ ਕਮਿਸ਼ਨ ਕਈ ਵਾਰ ਸਰਗਰਮ ਹੋਏ ਹੈ, ਪਰ ਗੱਲ ਬਹੁਤੀ ਬਣਦੀ ਨਹੀਂ। ਹੁਣ ਅਪਰਾਧ 2023 ਦੇ ਵਿੱਚ 1,77,335 ਜੇ ਹੋਏ ਸੀ, ਸਭ ਤੋਂ ਵੱਡੇ ਪੱਧਰ ਤੇ ਪਹੁੰਚਿਆ, ਤੇ ਉਹਨਾਂ ਵਿੱਚੋਂ Punjab ਦਾ ਇਹ ਅੰਕੜਾ ਮੂਹਰੀ ਕਤਾਰ ਦੇ ਵਿੱਚ ਸੀਗਾ।
ਦੂਜੇ ਸੂਬਿਆਂ ਵਿੱਚ ਹੀ ਹੈ, ਯੂਪੀ ਵਿੱਚ ਹੀ ਹੈ, ਬਿਹਾਰ, ਪੱਛਮੀ ਬੰਗਾਲ, ਮਹਾਰਾਸ਼ਟਰ, ਸਾਰੇ ਸੂਬਿਆਂ, ਦਿੱਲੀ ਦੇ ਵਿੱਚ ਵੀ ਹੋ ਰਿਹਾ। ਪਰ ਫਿਰ ਵੀ Punjab ਦੇ ਵਿੱਚ ਇਹ ਅੰਕੜਾ ਵਧਣਾ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਬਣ ਗਿਆ। ਅਸੀਂ ਕਈ ਵਾਰ ਜ਼ਿਕਰ ਕੀਤਾ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਕਿ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦੀ ਜਦੋਂ ਵੀ ਰਿਪੋਰਟ ਸਾਡੇ ਤੱਕ ਪਹੁੰਚਦੀ ਹੈ, ਤੁਹਾਡੇ ਤੱਕ ਪਹੁੰਚਦੀ ਹੈ, ਤਾਂ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। 2023 ਦੇ ਵਿੱਚ ਹਰ ਰੋਜ਼ ਬੱਚਿਆਂ ਵਿਰੁੱਧ ਔਸਤਨ 486 ਅਪਰਾਧ ਕੀਤੇ ਗਏ। ਇਹਨਾਂ ਵਿੱਚੋਂ 192 ਮਾਮਲੇ ਜਿਨਸੀ ਅਪਰਾਧਾਂ ਦੇ ਸੀਗੇ। ਇਸੇ ਤਰ੍ਹਾਂ 2022 ਦੇ ਮੁਕਾਬਲੇ 2023 ਦੇ ਵਿੱਚ 9.16% ਇਹ ਵਾਧਾ ਦਰਜ ਕੀਤਾ ਗਿਆ। ਤੇ ਇਹਨਾਂ ਦੇ ਵਿੱਚੋਂ ਵੀ ਕਮਾਲ ਦੀ ਗੱਲ ਹੈ ਕਿ 96.5% ਆਪਣੇ ਹੀ ਸੀਗੇ ਜਿਨ੍ਹਾਂ ਨੇ ਇਸ ਵਾਰਦਾਤਾਂ ਨੂੰ, ਇਹਨਾਂ ਘਟਨਾਵਾਂ ਨੂੰ ਅੰਜਾਮ ਦਿੱਤਾ। ਇਹਨਾਂ ਦੇ ਵਿੱਚੋਂ ਅਪਰਾਧੀ ਪੀੜਤ ਜਿਹੜੇ ਜਾਣਕਾਰ ਸੀ ਉਹਨਾਂ ਦਾ ਅੰਕੜਾ ਜੇ 30,000 ਤੋਂ ਵੱਧ ਕੇਸ ਸੀਗਾ, 39,076 ਕੇਸ ਸੀ, ਉਹਦੇ ਵਿੱਚੋਂ ਪਰਿਵਾਰਕ ਮੈਂਬਰ ਹੀ ਨਿਕਲੇ ਆ, ਰਿਸ਼ਤੇਦਾਰ ਹੀ ਨਿਕਲੇ ਆ, ਕੋਈ ਚਾਚਾ, ਕੋਈ ਤਾਇਆ, ਕੋਈ ਮਾਸੜ ਹੈ, ਕੋਈ ਮਾਮਾ ਆ, ਵੱਖ-ਵੱਖ ਰਿਸ਼ਤੇਦਾਰੀਆਂ ਨੇ। ਇਹਨਾਂ ਨੇ ਵੀ ਇੱਕ ਘਰੇਲੂ ਜਿਹੜੇ ਜਿਨਸੀ ਸ਼ੋਸ਼ਣ ਦੇ ਮਾਮਲੇ ਸੀ ਉਹਨਾਂ ਵਿੱਚ ਆਪਣੀ ਭੂਮਿਕਾ ਨਿਭਾਈ ਹੈ। ਭੂਮਿਕਾ ਮੈਂ ਇਸ ਕਰਕੇ ਸ਼ਬਦ ਵਰਤ ਰਿਹਾ ਕਿਉਂਕਿ ਇਹਨਾਂ ਨੇ ਅਪਰਾਧ ਨੂੰ ਬਹੁਤ ਜ਼ਿਆਦਾ ਗੰਭੀਰ ਕੀਤਾ। ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਸੀ। ਇਹਨਾਂ ਦੇ ਵਿੱਚੋਂ 1358 ਮਾਮਲੇ ਅਜਿਹੇ ਹੈ ਜਿਹੜੇ ਅਣਪਛਾਤੇ ਅਪਰਾਧੀਆਂ ਨੇ ਕੀਤੇ ਹੈ। ਸੋ ਕਿਤੇ ਨਾ ਕਿਤੇ Punjab ਦੇ ਵਿੱਚ ਜਿਹੜਾ ਇਹ ਅੰਕੜਾ ਵੱਧ ਰਿਹਾ ਹੈ, ਇਹ ਬੜੀ ਚਿੰਤਾ ਦਾ ਵਿਸ਼ਾ ਹੈ। Punjab ਦੀ ਨੌਜਵਾਨ ਪੀੜ੍ਹੀ ਜਿਹੜੀ ਇੱਧਰ ਨੂੰ ਧੱਸ ਰਹੀ ਹੈ, ਜਿਨ੍ਹਾਂ ਦੇ ਖਿਲਾਫ ਇਹ ਮਾਮਲੇ ਵੱਧ ਰਹੇ ਹੈ, ਚਿੰਤਾਵਾਂ ਕਰਨ ਦੀ ਜ਼ਰੂਰਤ ਹੈ। ਅਸੀਂ ਅੰਕੜਿਆਂ ਦੇ ਹੇਰਫੇਰ ਦੇ ਵਿੱਚ ਪੈਣਾ ਨਹੀਂ ਚਾਹੁੰਦੇ। ਸਰਕਾਰੀ ਰਿਪੋਰਟਾਂ ਵੱਲ ਧਿਆਨ ਦੇਣਾ ਚਾਹੀਦਾ, ਜੋ ਕੁਛ ਹੋ ਰਿਹਾ ਉਹਨੂੰ ਠੀਕ ਕਿਵੇਂ ਕਰਨਾ ਇਹਦੇ ਯਤਨ ਕਰਨੇ ਚਾਹੀਦੇ ਨੇ। ਅੱਗੇ ਵਧਦੇ ਹਾਂ, ਗੱਲ ਕਰਦੇ ਪਾਕਿਸਤਾਨ ਦੀ। ਪਾਕਿਸਤਾਨ ਦੇ ਵਿਦੇਸ਼ ਮੰਤਰੀ ਆਸਿਫ ਖਵਾਜਾ ਦਾ ਇੱਕ ਬਿਆਨ ਆਇਆ। ਉਹ ਕਹਿੰਦੇ ਨੇ ਕਿ ਭਾਰਤ ਦੇ ਨਾਲ ਕਿਸੇ ਵੇਲੇ ਵੀ ਜੰਗ ਲੱਗ ਸਕਦੀ ਹੈ। ਦੇਖੋ, ਇੱਕ ਗਾਲਿਬ ਸਾਹਿਬ ਦਾ ਸ਼ੇਰ ਹੈ ਕਿ ਦਿਲ ਕੋ ਬਹਿਲਾਨੇ ਕੇ ਲਈ ਗਾਲਿਬ ਖਿਆਲ ਅੱਛਾ ਹੈ। ਜਦੋਂ ਇਹਨਾਂ ਦੇ ਲੀਡਰ ਕਹਿੰਦੇ ਨੇ ਕਿ ਅਸੀਂ ਭਾਰਤ ਦੇ ਜਹਾਜ਼ ਡੇਗ ਦਿੱਤੇ, ਕਿਸੇ ਵੇਲੇ ਕਹਿੰਦੇ ਆ ਕਿ ਅਸੀਂ ਜਹਾਜ਼ ਸਿੱਟੇ ਆ, ਇਹਦੇ ਕਰਕੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਪ੍ਰਸਿੱਧੀ ਬਹੁਤ ਘਟ ਗਈ ਹੈ। ਫਿਰ ਤੁਸੀਂ ਖਾਬ ਦੇਖਣੇ ਆ ਜਿੰਨੇ ਮਰਜ਼ੀ ਦੇਖੀ ਜਾਓ, ਅਸਲੀਅਤ ਕੀ ਹੈ ਇਹ ਸਭ ਨੂੰ ਪਤਾ ਹੈ। ਭਾਰਤ ਪਾਕਿਸਤਾਨ 'ਚ ਟਕਰਾਅ ਦੇ ਦਿਨਾਂ ਦੇ ਦੌਰਾਨ ਕਿਸ ਤਰ੍ਹਾਂ ਦੇ ਹਾਲਾਤ ਬਣੇ ਇਹ ਸਭ ਨੂੰ ਪਤਾ ਹੈ। ਜਦੋਂ ਬੰਗਲਾਦੇਸ਼ ਬਣਿਆ ਉਸ ਤੋਂ ਬਾਅਦ ਵੀ ਪਾਕਿਸਤਾਨ ਦੇ ਜਦੋਂ ਫੌਜੀਆਂ ਨੇ 98,000 ਤੋਂ ਵੱਧ ਫੌਜੀਆਂ ਨੇ ਹਥਿਆਰ ਸੁੱਟੇ, ਭਾਰਤ ਦੇ ਮੂਹਰੇ ਆਤਮ ਸਮਰਪਣ ਕੀਤਾ, ਉਸ ਵੇਲੇ ਦੇ ਹਾਲਾਤ ਦੇਖ ਲੈਣੇ ਚਾਹੀਦੇ ਸੀ, ਵਿਚਾਰਾਂ ਕਰ ਲੈਣੀਆਂ ਚਾਹੀਦੀਆਂ ਸੀ। ਇਹ ਜਾਣਬੁੱਝ ਕੇ ਚਿੰਜੜੀਆਂ ਛੇੜਨ ਵਾਲਾ ਕੰਮ ਕਿਉਂ ਕੀਤਾ ਜਾ ਰਿਹਾ? ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਦੇ ਬਹੁਤ ਸਾਰੇ ਲੀਡਰਾਂ ਨੇ ਭਾਰਤ ਦੇ ਖਿਲਾਫ ਕੜੱਤਣ ਕੱਢਣੀ ਸ਼ੁਰੂ ਕੀਤੀ ਹੈ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਪਾਕਿਸਤਾਨ ਦੇ ਕਈ ਮੰਤਰੀ ਧਮਕੀਆਂ ਦੇ ਚੁੱਕੇ ਹੈ ਕਿ ਅਸੀਂ ਤਾਂ ਪਾਈਆ ਪਾਈਆ ਦੇ ਪਰਮਾਣੂ ਬੰਬ ਬਣਾ ਕੇ ਬੈਠੇ ਹਾਂ, ਹਮਲਾ ਕਰ ਦੇਣਾ। ਪਰ ਇਹ ਦੇਖਣ ਵਾਲੀ ਗੱਲ ਹੈ ਕਿ ਪਾਕਿਸਤਾਨ ਬਾਰ-ਬਾਰ ਇਹ ਗੱਲ ਕਿਉਂ ਕਹਿ ਰਿਹਾ ਕਿ ਕਿਸੇ ਵੇਲੇ ਵੀ ਭਾਰਤ ਨਾਲ ਯੁੱਧ ਛਿੜ ਸਕਦਾ ਹੈ। ਆਖਿਰ ਕਾਰਨ ਕੀ ਹੈ?
ਕਿਹਦੀ ਸ਼ਹਿ ਤੇ ਸਾਰਾ ਕੁਝ ਹੋ ਰਿਹਾ? ਕੁਝ ਦਿਨ ਪਹਿਲਾਂ ਪਾਕਿਸਤਾਨ ਦੇ ਫੌਜ ਮੁਖੀ ਉਹ ਅਮਰੀਕਾ ਜਾ ਕੇ ਆਇਆ। ਉੱਥੇ ਜਾ ਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਰੇਅਰ ਅਰਥ ਮਿਨਰਲ, ਬਹੁਤ ਘੱਟ ਮਿਲਣ ਵਾਲੇ ਪਦਾਰਥ ਹੈ, ਉਹ ਦਿੱਤੇ ਹੈ। ਕੋਈ ਕਹਿੰਦਾ ਜੀ ਉਹਦੀ ਕੀਮਤ 4000 ਕਰੋੜ ਰੁਪਇਆ ਸੀ। ਕੋਈ ਕਹਿੰਦਾ ਪਿਆ ਕਿ ਡੋਨਲਡ ਟਰੰਪ ਨਾਲ ਮੁਲਾਕਾਤ ਤੋਂ ਬਾਅਦ ਉਹਨਾਂ ਨੂੰ ਲੱਗਦਾ ਪਿਆ ਕਿ ਸਾਡੀ ਪਿੱਠ ਤੇ ਅਮਰੀਕਾ ਆਣ ਖੜ ਗਿਆ। ਕੋਈ ਕਹਿ ਰਿਹਾ ਕਿ ਪਰਦੇ ਦੇ ਪਿੱਛੇ ਕਿਤੇ ਅਮਰੀਕਾ ਕੋਈ ਇਦਾਂ ਦੀ ਸਕ੍ਰਿਪਟ ਤਾਂ ਨਹੀਂ ਲਿਖਦਾ ਪਿਆ। ਕੁਝ ਵੀ ਹੋ ਸਕਦਾ। ਪਰ ਪਾਕਿਸਤਾਨ ਦੇ ਬਹੁਤ ਸਾਰੇ ਲੀਡਰਾਂ ਦਾ ਅਮਰੀਕਾ ਦੇ ਵਿੱਚ ਜਾ ਕੇ, ਰਾਸ਼ਟਰਪਤੀ ਭਵਨ 'ਚ ਜਾ ਕੇ ਉੱਥੇ ਰੇਅਰ ਅਰਥ ਮਿਨਰਲ ਉਹਨਾਂ ਨੂੰ ਤੋਹਫੇ ਦੇ ਰੂਪ 'ਚ ਦੇਣਾ ਤੇ ਬਾਅਦ ਦੇ ਵਿੱਚ ਵਾਈਟ ਹਾਊਸ ਵੱਲੋਂ ਅਧਿਕਾਰਿਕ ਤੌਰ ਤੇ ਪਬਲਿਸ਼ ਕਰਨਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਨੇ। ਹਾਲਾਂਕਿ ਡੋਨਲਡ ਟਰੰਪ ਬਾਰ-ਬਾਰ ਕਹਿੰਦੇ ਆ ਕਿ ਮੈਂ ਤਾਂ ਸ਼ਾਂਤੀ ਦੀ ਗੱਲ ਕਰਦਾ, ਮੈਂ ਤਾਂ ਸਮਝੌਤੇ ਦੀ ਗੱਲ ਕਰਦਾ, ਮੈਂ ਤਾਂ 8 ਦੇਸ਼ਾਂ 'ਚ ਸਮਝੌਤਾ ਕਰਾਤਾ। ਆ ਗਾਜ਼ਾ ਦੇ ਵਿੱਚ, ਫਿਲਸਤੀਨ ਇਜ਼ਰਾਈਲ 'ਚ ਜੋ ਹਾਲਾਤ ਬਣੇ ਸੀ, ਹਮਾਸ ਦੇ ਵਿੱਚ ਜੋ ਇਜ਼ਰਾਈਲ ਹਾਲਾਤ ਬਣੇ ਸੀਗੇ, ਉਹ ਕਹਿੰਦੇ ਜੰਗ ਠੰਡੀ ਕਰਵਾਤੀ ਹੈ। ਹੁਣ ਤੁਰਕੀ ਦੇ ਰਾਸ਼ਟਰਪਤੀ ਨਾਲ ਮੁਲਾਕਾਤ ਕੀਤੀ ਹੈ ਡੋਨਲਡ ਟਰੰਪ ਨੇ। ਕੋਈ ਕਹਿੰਦਾ ਜੀ ਨੋਬਲ ਪ੍ਰਾਈਜ਼ ਲਈ ਭੱਜ ਦੌੜ ਕੀਤੀ ਜਾ ਰਹੀ ਹੈ। ਚਲੋ ਅਸੀਂ ਉੱਧਰ ਨਹੀਂ ਜਾਂਦੇ, ਕੀ ਪਤਾ ਸੱਚ ਹੈ, ਕੀ ਪਤਾ ਨਹੀਂਗਾ। ਪਰ ਫਿਰ ਵੀ ਡੋਨਲਡ ਟਰੰਪ ਜਿਸ ਹਿਸਾਬ ਦੇ ਨਾਲ ਇਸ ਵੇਲੇ ਅੰਤਰਰਾਸ਼ਟਰੀ ਪੱਧਰ ਦੀ ਰਾਜਨੀਤੀ ਵਿੱਚ ਸਰਗਰਮੀਆਂ ਦਿਖਾ ਰਹੇ ਨੇ, ਕੋਈ ਕਹਿੰਦਾ ਜੀ ਇਹ ਸਰਗਰਮੀਆਂ ਬਹੁਤੀਆਂ ਚੰਗੀਆਂ ਨਹੀਂ। ਹੁਣ ਪਾਕਿਸਤਾਨ ਦੇ ਵਿਦੇਸ਼ ਮੰਤਰੀ ਦਾ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਕਈ ਵਾਰ ਇਹ ਕਹਿਣਾ ਕਿ ਕਿਸੇ ਵੇਲੇ ਵੀ ਜੰਗ ਛਿੜ ਸਕਦੀ ਹੈ। ਉਹ ਭਾਈ ਅਗਲੇ ਪਾਸੇ ਕਿਹੜਾ ਉਹੀ ਬੈਠੇ ਆ? ਭਾਰਤ ਦੇ ਹਵਾਈ ਫੌਜ ਦੇ ਮੁਖੀ, ਉਹਨਾਂ ਦਾ ਵੀ ਬਿਆਨ ਆ ਗਿਆ ਕਿ ਅਸੀਂ ਹਰ ਚੁਣੌਤੀ ਲਈ ਸਾਹਮਣਾ ਕਰਨ ਨੂੰ ਤਿਆਰ ਹੈ। ਜਿਹੜਾ ਦਾਅਵਾ ਕੀਤਾ ਜਾ ਰਿਹਾ ਸੀ ਰਫੇਲ ਜਹਾਜ਼ ਸੁੱਟ ਦਿੱਤੇ ਹੈ, ਉਹ ਕਹਿੰਦੇ ਸੀ ਪਾਕਿਸਤਾਨ ਦੇ ਜਹਾਜ਼ ਸੁੱਟ ਦਿੱਤੇ ਹੈ। ਅਸਲ ਵਿੱਚ ਸੱਚ ਕੀ ਹੈ, ਇਹ ਜਾਂ ਤਾਂ ਸਾਹਮਣੇ ਆ ਜਾਣਾ ਚਾਹੀਦਾ ਜਾਂ ਇਹਦੇ ਬਾਬਤ ਖੁੱਲ੍ਹ ਕੇ ਦੱਸ ਦੇਣਾ ਚਾਹੀਦਾ। ਵਿਰੋਧੀ ਧਿਰਾਂ ਭਾਰਤ ਦੀਆਂ ਉਹ ਵੀ ਮੋਦੀ ਸਾਹਿਬ ਦੀ ਸਰਕਾਰ ਤੇ ਦੋਸ਼ ਲਗਾਉਂਦੀਆਂ ਨੇ, ਜੋ ਸੱਚ ਹੈ ਉਹ ਸਾਹਮਣੇ ਆਉਣਾ ਚਾਹੀਦਾ। ਖੈਰ, ਜਿਹੜੀ ਗੱਲ ਅਸੀਂ ਕਰ ਰਹੇ ਹਾਂ ਪਾਕਿਸਤਾਨ ਦੀ, ਉੱਥੋਂ ਦੇ ਕਦੀ ਪ੍ਰਧਾਨ ਮੰਤਰੀ ਦਾ ਇਹ ਬਿਆਨ ਆਉਣਾ ਕਿ ਭਾਰਤ ਦੇ ਨਾਲ ਅਸੀਂ ਰਿਸ਼ਤੇ ਦੇ ਵਿੱਚ ਸੁਧਾਰ ਚਾਹੁੰਦੇ ਹਾਂ, ਪਰ ਕਸ਼ਮੀਰ ਦੇ ਮਸਲੇ ਤੇ ਅਸੀਂ ਗੱਲਬਾਤ ਨਹੀਂ ਕਰਨਾ ਚਾਹੁੰਦੇ। ਇੱਕ ਸ਼ਰਤ ਰੱਖ ਦੇਣੀ, ਇੱਕ ਸੁਧਾਰ ਦੱਸ ਦੇਣਾ ਕਿ ਅਸੀਂ ਇੱਦਾਂ ਕਰਨਾ ਚਾਹੁੰਦੇ ਹਾਂ, ਇਹ ਗੱਲ ਥੋੜ੍ਹੀ ਬਣਦੀ ਹੈ। ਇੱਕ ਪਾਸੇ ਤੁਸੀਂ ਅਮਰੀਕਾ ਨਾਲ ਜਾ ਕੇ ਨਵੀਆਂ ਸਾਜ਼ਿਸ਼ਾਂ, ਨਵੀਆਂ ਕੋਸ਼ਿਸ਼ਾਂ ਕਰ ਰਹੇ ਹੋ, ਇੱਕ ਪਾਸੇ ਚੀਨ ਤੋਂ ਹਥਿਆਰ ਖਰੀਦਣ ਦੀ ਕੋਸ਼ਿਸ਼ ਕਰ ਰਹੇ ਹੋ, ਇੱਕ ਪਾਸੇ ਇਹਨਾਂ ਦੇ ਮੰਤਰੀ ਦਾ ਬਿਆਨ ਆਉਂਦਾ ਕਿ ਚੀਨ ਤੋਂ ਜਿਹੜੇ ਅਸੀਂ ਹਥਿਆਰ ਖਰੀਦੇ ਸੀ ਉਹਨਾਂ ਦੀ ਕਾਰਗੁਜ਼ਾਰੀ ਬਹੁਤ ਵਧੀਆ ਰਹੀ ਹੈ, ਅਸੀਂ ਭਾਰਤ ਦੇ ਖਿਲਾਫ ਵਰਤ ਕੇ ਦੇਖ ਲਏ ਹੈ। ਫਿਰ ਦੂਸਰੇ ਪਾਸੇ ਇਹ ਖਬਰਾਂ ਜਿਹੜੀਆਂ ਕਿ ਨਹੀਂ ਜੀ ਅਸੀਂ ਤਾਂ ਸ਼ਾਂਤੀ ਚਾਹੁੰਦੇ ਹਾਂ, ਕਿਸੇ ਇੱਕ ਪਾਸੇ ਟਿਕਾ ਤਾਂ ਆਉਣਾ ਚਾਹੀਦਾ। ਅੰਤਰਰਾਸ਼ਟਰੀ ਪੱਧਰ ਤੇ ਵੀ, ਯੂਨਾਈਟਿਡ ਨੇਸ਼ਨ ਦੇ ਵਿੱਚ ਵੀ ਅੱਤਵਾਦ ਦੇ ਮੁੱਦੇ ਤੇ ਪਾਕਿਸਤਾਨ ਦੀ ਝਾੜ ਝੰਪ ਕਈ ਵਾਰ ਹੋਈ ਹੈ, ਇਸ ਵਾਰ ਵੀ ਹੋਈ ਹੈ, ਪਰ ਨਹੀਂ ਕੰਮ ਰੁਕ ਰਿਹਾ। ਹੁਣ ਦੇਖੋ ਸਥਿਤੀ ਇਦਾਂ ਦੀ ਬਣ ਗਈ ਹੈ, ਮੈਂ ਕਈ ਵਾਰ ਜ਼ਿਕਰ ਕਰਦਾ ਹੁੰਦਾ, ਜੀਓਪੋਲੀਟੀਕਲ ਦੇ ਵਿੱਚ ਬਹੁਤ ਕੁਝ ਬਦਲ ਰਿਹਾ ਹੈ। ਅਫਗਾਨਿਸਤਾਨ ਦੇ ਵਿਦੇਸ਼ ਮੰਤਰੀ ਜੋ ਦੀ ਸੱਤਾ ਮੁੜ ਕੇ ਅਫਗਾਨਿਸਤਾਨ ਦੇ ਵਿੱਚ ਬਦਲੀ ਹੈ, ਤਾਲਿਬਾਨ ਨੇ ਸੰਭਾਲੀ ਹੈ, ਉੱਥੋਂ ਦੇ ਵਿਦੇਸ਼ ਮੰਤਰੀ ਪਹਿਲੀ ਵਾਰ ਭਾਰਤ ਦੇ ਦੌਰੇ ਤੇ ਆਏ ਆ 7 ਸਾਲਾਂ ਬਾਅਦ।
ਤੇ ਇਸ ਵੇਲੇ ਅਮਰੀਕਾ ਦੇ ਸਾਹ ਸੁੱਤੇ ਪਏ ਆ, ਉਧਰ ਪਾਕਿਸਤਾਨ ਦਾ ਸਾਹ ਸੁੱਕਿਆ ਪਿਆ। ਹੁਣ ਅਫਗਾਨਿਸਤਾਨ ਦੇ ਪਾਕਿਸਤਾਨ ਨਾਲ ਕਦੇ ਰਿਸ਼ਤੇ ਬਹੁਤ ਵਧੀਆ ਹੁੰਦੇ ਸੀ, ਪਰ ਇਸ ਵੇਲੇ ਖਰਾਬ ਹੋਏ ਆ। ਹੁਣ ਅਫਗਾਨਿਸਤਾਨ ਦਾ ਇੱਕ ਏਅਰਪੋਰਟ ਜਿਹਨੂੰ ਅਮਰੀਕਾ ਨੇ ਆਗਿਆ ਦਿੱਤੀ ਸੀ ਕਿ ਤੁਸੀਂ ਵਰਤ ਸਕਦੇ ਆ, ਟਰੰਪ ਸਾਹਿਬ ਕਹਿੰਦੇ ਕਿ ਵਾਪਸ ਲੈ ਕੇ ਹਟਣਾ, ਪਰ ਹੁਣ ਅਮਰੀਕਾ ਉਧਰ ਬੈਠਾ, ਪਾਕਿਸਤਾਨ ਉਧਰ ਹੈ। ਤਾਲਿਬਾਨ ਦੇ ਲੀਡਰ ਆ ਕੇ, ਅਫਗਾਨਿਸਤਾਨ ਦੇ ਵਿਦੇਸ਼ ਮੰਤਰੀ ਆ ਕੇ ਭਾਰਤ ਨਾਲ ਸਾਂਝ ਪਾ ਰਹੇ ਆ। 7 ਦਿਨ ਅੱਜ ਉਹਨਾਂ ਨੇ ਖਬਰਾਂ ਆਈਆਂ ਨੇ ਭਾਰਤ ਵਿੱਚ ਰਹਿਣਾ। ਇਹਦੇ ਮਾਇਨੇ ਕੀ ਹੈ? ਇਹਦਾ ਮਤਲਬ ਆਉਂਦੇ ਦਿਨਾਂ ਨੂੰ ਜੀਓਪੋਲੀਟੀਕਲ ਵਿੱਚ ਇੱਕ ਬਹੁਤ ਵੱਡਾ ਬਦਲਾਅ ਦੇਖਣ ਨੂੰ ਮਿਲ ਸਕਦਾ। ਜਦੋਂ ਇੱਕ ਪਾਸੇ ਰੂਸ ਆ ਗਿਆ, ਚੀਨ ਨਾਲ ਖੜ ਗਿਆ, ਇਧਰੋਂ ਭਾਰਤ ਆ ਗਿਆ, ਤਿੰਨ ਵੱਡੀਆਂ ਤਾਕਤਾਂ ਇਸ ਵੇਲੇ ਦੀਆਂ ਤਿੰਨ ਵੱਡੀਆਂ ਤਾਕਤਾਂ ਇੱਕ ਪਾਸੇ ਆ ਗਈਆਂ, ਤਾਂ ਫਿਰ ਟੈਰਿਫ ਦੇ ਵਿੱਚ ਨਾਲ ਹੀ ਬਦਲਾਅ ਕਰਨੇ ਪੈ ਗਏ ਸੀ। ਇਹ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਆਪਣੇ ਆਪ ਦੇ ਵਿੱਚ ਉਲਝ ਵੀ ਸਕਦੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵਿਵਾਦ ਵੀ ਖੜੇ ਹੋ ਸਕਦੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਖਰਾ ਆਰਥਿਕ ਤੌਰ ਤੇ ਸੰਕਟ ਵੀ ਖੜਾ ਹੋ ਸਕਦਾ ਹੈ। ਪਰ ਪਾਕਿਸਤਾਨ ਦੇ ਲੀਡਰਾਂ ਦਾ ਬਾਰ-ਬਾਰ ਕਹਿਣਾ ਭਾਰਤ ਨਾਲ ਜੰਗ ਲੱਗ ਸਕਦੀ ਹੈ, ਭਾਰਤ ਨਾਲ ਯੁੱਧ ਲੱਗਣ ਦੀ ਸਥਿਤੀ ਆ ਗਈ ਹੈ ਜੀ, ਇਹ ਗੱਲਾਂ ਚੰਗੀਆਂ ਨਹੀਂ। ਯੁੱਧ ਦੇ ਹਾਲਾਤ ਦੀਆਂ ਗੱਲਾਂ ਕਰਨੀਆਂ ਸੌਖੀਆਂ ਨੇ, ਪਰ ਇਹਨਾਂ ਦੇ ਸਿੱਟੇ ਬਹੁਤ ਗੰਭੀਰ ਹੁੰਦੇ ਆ। ਸੋ ਇਦਾਂ ਦੇ ਹਾਲਾਤ ਨਾ ਬਣਨ ਤਾਂ ਚੰਗਾ, ਪਰ ਕਿਤੇ ਨਾ ਕਿਤੇ ਲੱਗਦਾ ਪਿਆ ਪਾਕਿਸਤਾਨ ਦੇ ਕੁਝ ਕੁ ਲੀਡਰ ਗਿੱਦੜ ਧਮਕੀਆਂ ਦੇ ਰਹੇ ਨੇ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਪਟਾਕਾ ਬਣਾਉਣ ਵਾਲੀਆਂ ਫੈਕਟਰੀਆਂ ਦੀ। ਕਈ ਵਾਰ ਖਬਰਾਂ ਆਉਂਦੀਆਂ ਨੇ ਕਿ ਪਟਾਕਾ ਬਣਾਉਣ ਵਾਲੀਆਂ ਫੈਕਟਰੀਆਂ ਦੇ ਵਿੱਚ ਧਮਾਕਾ ਹੋਇਆ, ਕਈ ਲੋਕਾਂ ਦੀ ਮੌਤ ਹੋ ਗਈ ਹੈ। ਖਬਰ ਆਂਧਰਾ ਪ੍ਰਦੇਸ਼ ਤੋਂ ਹੈ, ਜਿੱਥੇ ਪਟਾਕਾ ਬਣਾਉਣ ਵਾਲੀ ਫੈਕਟਰੀ 'ਚ ਧਮਾਕਾ ਹੁੰਦਾ, 6 ਲੋਕਾਂ ਦੀ ਮੌਤ ਹੋ ਗਈ ਹੈ, ਦਰਜਨ ਲੋਕ ਝੁਲਸ ਗਏ। ਉਹਨਾਂ ਦੇ ਸਰੀਰਕ ਤੌਰ ਤੇ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ ਆਉਂਦੇ ਸਮੇਂ 'ਚ ਕਿਹਾ ਨਹੀਂ ਜਾ ਸਕਦਾ। ਹਾਲਤ ਉਹਨਾਂ ਦੀ ਗੰਭੀਰ ਹੈ, ਹਸਪਤਾਲ ਦੇ ਵਿੱਚ ਭਰਤੀ ਨੇ। ਜਦੋਂ ਕਿ ਤਿਉਹਾਰਾਂ ਦਾ ਸੀਜ਼ਨ ਆਉਂਦਾ, ਖਾਸ ਤੌਰ ਤੇ ਦੀਵਾਲੀ ਦੁਸਹਿਰੇ ਦਾ, ਤੇ ਉਸ ਤੋਂ ਪਹਿਲਾਂ ਇਹ ਖਬਰਾਂ ਆਮ ਜਿਹੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਕਿ ਫਲਾਨੀ ਥਾਂ ਤੇ ਧਮਾਕਾ ਹੋ ਗਿਆ, ਉੱਥੇ ਪਟਾਕੇ ਬਣਦੇ ਸੀ, ਫੈਕਟਰੀ 'ਚ ਅੱਗ ਲੱਗੀ ਹੈ, ਇੰਨੇ ਲੋਕਾਂ ਦੀ ਮੌਤ ਹੋ ਗਈ। ਪਰ ਅਜੇ ਤੱਕ ਵੀ ਇਹਨਾਂ ਲੋਕਾਂ ਦੇ ਖਿਲਾਫ ਕੋਈ ਸਖਤ ਕਾਰਵਾਈ ਕੀਤੀ ਨਹੀਂ ਜਾਂਦੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਪਟਾਕੇ ਬਣਾਉਂਦੇ ਆ। ਕੁਝ ਸਮਾਂ ਪਹਿਲਾਂ 40 ਮਜ਼ਦੂਰ ਕੰਮ ਕਰਦੇ ਸੀ ਉੱਥੇ ਪਟਾਕਾ ਬਣਾਉਣ ਵਾਲੀ ਫੈਕਟਰੀ ਮੱਧ ਪ੍ਰਦੇਸ਼ ਦੇ ਵਿੱਚ, ਰੌਲਾ ਪਿਆ, ਚਲੋ ਕੰਮ ਠੰਡੇ ਬਸਤੇ ਪੈ ਗਿਆ। ਬਟਾਲੇ ਦੇ ਵਿੱਚ 23 ਲੋਕਾਂ ਦੀ ਮੌਤ ਹੋਈ, ਸਭ ਨੂੰ ਪਤਾ ਹੈ, ਉੱਥੇ ਪਟਾਕਾ ਬਣਾਉਣ ਵਾਲੀ ਫੈਕਟਰੀ ਗੈਰ ਕਾਨੂੰਨੀ ਤਰੀਕੇ ਨਾਲ ਚੱਲਦੀ ਸੀ। ਨੰਗਲ ਗੁਰੂ ਦੇ ਵਿੱਚ ਪਟਾਕਾ ਬਣਾਉਣ ਵਾਲੀ ਫੈਕਟਰੀ ਚੱਲੀ, 2 ਲੋਕਾਂ ਦੀ ਮੌਤ ਹੋਈ। ਤਾਮਿਲਨਾਡੂ ਦੇ ਵਿਰੁੱਧ ਨਗਰ ਦੇ ਵਿੱਚ ਉੱਥੇ ਵੀ ਧਮਾਕਾ ਹੋਇਆ, ਨਿਰਮਾਣ ਯੂਨਿਟ ਦੇ ਵਿੱਚ ਧਮਾਕਾ ਹੁੰਦਾ, 6 ਮਜ਼ਦੂਰਾਂ ਦੀ ਮੌਤ ਹੋ ਗਈ ਹੈ। 35 ਕਮਰਿਆਂ ਵਿੱਚ ਘੱਟੋ ਘੱਟ 80 ਤੋਂ ਵੱਧ ਮਜ਼ਦੂਰ ਸੀ ਜਿਹੜੇ ਉੱਥੇ ਕੰਮ ਕਰ ਰਹੇ ਸੀਗੇ। ਆਂਧਰਾ ਪ੍ਰਦੇਸ਼ ਦੇ ਅੰਨਾਕਾਪਲੇ ਜ਼ਿਲ੍ਹੇ ਦੇ ਵਿੱਚ ਇੱਕ ਪਟਾਕਾ ਫੈਕਟਰੀ ਧਮਾਕਾ ਹੋਇਆ। ਧਮਾਕੇ ਦੀ ਆਵਾਜ਼ ਇੰਨੀ ਜ਼ਿਆਦਾ ਸੀ ਕਿ ਲੋਕਾਂ ਨੂੰ ਕਿਲੋਮੀਟਰਾਂ ਤੱਕ ਸੁਣਾਈ ਦਿੱਤਾ। ਉੱਥੇ ਵੀ 8 ਮਜ਼ਦੂਰਾਂ ਦੀ ਮੌਤ ਹੋਈ। ਉੱਤਰ ਪ੍ਰਦੇਸ਼ ਦੇ ਸਹਾਰਨਪੁਰ ਵਿੱਚ ਦੇਵਬੰਦ ਦਾ ਇਲਾਕਾ ਹੈ, ਉੱਥੇ ਘਟਨਾ ਵਾਪਰੀ, ਉੱਥੇ ਵੀ ਅੱਧੀ ਦਰਜਨ ਲੋਕਾਂ ਦੀ ਮੌਤ ਹੋਈ। ਇਸੇ ਤਰ੍ਹਾਂ ਤਾਮਿਲਨਾਡੂ ਵਿੱਚ ਪਟਾਕਾ ਬਣਾਉਣ ਵਾਲੀ ਫੈਕਟਰੀ 'ਚ ਅਚਾਨਕ ਅੱਗ ਲੱਗੀ, 6 ਮਜ਼ਦੂਰਾਂ ਦੀ ਮੌਤ ਹੋਈ। ਗੁਜਰਾਤ, ਇੱਥੇ ਵੀ ਬਨਾਸਕੰਠਾ ਸੀ, ਡੀਸਾ ਟੂਆ ਕੁਛ ਇਲਾਕਾ ਸੀ, ਉੱਥੇ ਇੱਕ ਫੈਕਟਰੀ 'ਚ ਕੰਮ ਚੱਲ ਰਿਹਾ ਸੀ, 17 ਮਜ਼ਦੂਰਾਂ ਦੀ ਮੌਤ ਉੱਥੇ ਹੋ ਗਈ। ਸੋਨੀਪਤ ਵਿੱਚ ਪਟਾਕਾ ਬਣਾਉਣ ਵਾਲੀ ਫੈਕਟਰੀ, 3 ਮਜ਼ਦੂਰਾਂ ਦੀ ਮੌਤ ਉੱਥੇ ਹੋ ਗਈ। ਜਿਹੜੇ ਮੈਂ ਤੁਹਾਨੂੰ ਜ਼ਿਲ੍ਹਿਆਂ ਦੇ ਨਾਮ ਦੱਸੇ ਆ, ਇਹ 2 ਸਾਲਾਂ ਦੇ ਵਿੱਚ ਵਿੱਚ ਇੱਥੇ ਘਟਨਾਵਾਂ ਵਾਪਰੀਆਂ। ਜੇ 2 ਸਾਲਾਂ ਦੇ ਵਿੱਚ ਘੱਟੋ ਘੱਟ 8-9 ਥਾਵਾਂ ਤੇ ਘਟਨਾਵਾਂ ਵਾਪਰੀਆਂ, 50 ਤੋਂ ਵੱਧ ਲੋਕਾਂ ਦੀ ਮੌਤ ਹੋਈ, ਸੈਂਕੜੇ ਦੇ ਕਰੀਬ ਕਹਿ ਸਕਦੇ ਹਾਂ, ਕਿ ਇਹਦਾ ਅਜੇ ਤੱਕ ਕੋਈ ਹੱਲ ਨਿਕਲਿਆ? ਕਿ ਪੂਰਨ ਤਰੀਕੇ ਨਾਲ ਪਾਬੰਦੀ ਲੱਗੀ ਕਿ ਇਹ ਕੰਮ ਨਹੀਂ ਹੋਣਾ ਚਾਹੀਦਾ? ਨਹੀਂ, ਇਸ ਤੇ ਕਿਸੇ ਨੇ ਪਾਬੰਦੀ ਲਾਈ ਨਹੀਂ, ਇਸ ਤੇ ਕਿਸੇ ਨੇ ਵੀ ਪਾਬੰਦੀ ਲਾਉਣ ਦੀ ਕੋਸ਼ਿਸ਼ ਕੀਤੀ ਨਹੀਂ। ਪਰ ਸਮੇਂ-ਸਮੇਂ ਤੇ ਜਦੋਂ ਖਬਰਾਂ ਆਉਂਦੀਆਂ ਨੇ ਕਿ ਪਟਾਕਾ ਬਣਾਉਣ ਵਾਲੀਆਂ ਫੈਕਟਰੀਆਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਧਮਾਕਾ ਹੋ ਜਾਂਦਾ ਹੈ, ਲੋਕਾਂ ਦੀ ਮੌਤ ਹੋ ਜਾਂਦੀ ਹੈ, ਸਰਕਾਰਾਂ ਕਹਿਣਗੇ ਅਸੀਂ ਸਖਤ ਕਾਰਵਾਈ ਕਰਾਂਗੇ, ਇਹਦੀ ਜਾਂਚ ਕਰਾਵਾਂਗੇ, ਮੈਜਿਸਟ੍ਰੇਟ ਜਾਂਚ ਹੋਵੇਗੀ, SDM ਜਾਂਚ ਕਰਨੇ, ਬਾਅਦ 'ਚ ਪਤਾ ਲੱਗਦਾ ਕਿ ਜਾਂਚ ਤਾਂ ਹੋ ਜਾਂਦੀ ਹੈ, ਪਰ ਜਾਂਚ ਕਿਸੇ ਪਾਸੇ ਲੱਗਦੀ ਨਹੀਂ। ਇਹ ਲਈ ਜ਼ਿੰਮੇਵਾਰ ਕੌਣ ਹੈ? ਕਿਉਂ ਉਹਨਾਂ ਦੇ ਲਾਇਸੈਂਸ ਜਿਹੜੇ ਹੈ ਉਹ ਰੱਦ ਨਹੀਂ ਕੀਤੇ ਜਾਂਦੇ? ਜੇ ਲਾਇਸੈਂਸ ਕਈਆਂ ਦੇ ਬਣੇ ਨਹੀਂ, ਗੈਰ ਕਾਨੂੰਨੀ ਤਰੀਕੇ ਨਾਲ ਕਈ ਇਹ ਕੰਮ ਕਰਦੇ ਹੈ, ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕਦੋਂ ਕਰਨੀ ਹੈ, ਕੁਛ ਨਹੀਂ ਪਤਾ ਹੁੰਦਾ। ਸਾਡੇ ਮੁਲਕ ਦੇ ਵਿੱਚ ਜਦੋਂ ਇਦਾਂ ਦੇ ਘਟਨਾਵਾਂ ਹੁੰਦੀਆਂ ਨੇ ਤੇ ਉਸ ਮਾਮਲੇ ਦੇ ਵਿੱਚ ਮੁਆਵਜ਼ੇ ਦਾ ਐਲਾਨ ਕਰ ਦਿੱਤਾ ਜਾਂਦਾ। ਅੱਜ ਵੀ ਕਰ ਦੇਣਗੇ, ਪਰ ਇਹਦੇ ਨਾਲ ਕੀ ਇਹ ਸਾਰਾ ਕੁਝ ਰੁਕ ਜਾਏਗਾ? ਤੁਹਾਨੂੰ ਯਾਦ ਹੋਣਾ ਜਦੋਂ ਬਟਾਲੇ ਦੇ ਵਿੱਚ ਇਹ ਘਟਨਾ ਵਾਪਰੀ ਸੀ, ਇਲਾਕਾ ਮੈਨੂੰ ਨਹੀਂ ਪਤਾ ਤੁਹਾਡੇ ਵਿੱਚੋਂ ਕਿੰਨਿਆਂ ਨੇ ਦੇਖਿਆ, ਕਿੰਨਿਆਂ ਕਿ ਨਹੀਂ। ਅਸੀਂ ਉੱਥੇ ਗਏ ਸੀ, ਰਿਹਾਇਸ਼ੀ ਖੇਤਰ ਦੇ ਵਿੱਚ ਉਹ ਬਿਲਕੁਲ ਫੈਕਟਰੀ ਚੱਲਦੀ ਸੀ, ਨਹਿਰ ਦੇ ਬਿਲਕੁਲ ਕਿਨਾਰੇ ਤੇ, ਤੇ ਤਸਵੀਰਾਂ ਵੀਡੀਓ ਅਜੇ ਵੀ ਸੋਸ਼ਲ ਮੀਡੀਆ ਤੇ ਹੈ ਕਿਸ ਤਰ੍ਹਾਂ ਭੁੜਕ ਭੁੜਕ ਕੇ ਲੋਕ ਉਸ ਨਹਿਰ ਦੇ ਵਿੱਚ ਡਿੱਗੇ ਸੀ। ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨਾ ਵੱਡਾ ਇਹ ਧਮਾਕਾ ਸੀ। ਆਂਧਰਾ ਪ੍ਰਦੇਸ਼ ਦੇ ਵਿੱਚ ਵੀ ਜਿਹੜਾ ਇਹ ਧਮਾਕਾ ਹੋਇਆ, ਕਈ ਕਿਲੋਮੀਟਰਾਂ ਤੱਕ ਇਹਦੀ ਆਵਾਜ਼ ਗਈ ਹੈ, 6 ਲੋਕਾਂ ਦੀ ਮੌਤ ਹੋਈ ਹੈ, ਪਰ ਮੌਤਾਂ ਦਾ ਅੰਕੜਾ ਵੱਧ ਸਕਦਾ ਹੈ। ਅਸੀਂ ਫਿਰ ਕਹਿੰਦੇ ਹਾਂ ਕਿ ਜਿੱਥੇ ਜਿੱਥੇ ਗੈਰ ਕਾਨੂੰਨੀ ਤਰੀਕੇ ਨਾਲ ਪਟਾਕਾ ਬਣਾਉਣ ਵਾਲੀਆਂ ਫੈਕਟਰੀਆਂ ਨੇ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਜਦੋਂ ਤੱਕ ਕਾਰਵਾਈ ਨਹੀਂ ਹੁੰਦੀ, ਜਦੋਂ ਤੱਕ ਇਸੇ ਤਰ੍ਹਾਂ ਸ਼ਰੇਆਮ ਇਹ ਕੰਮ ਕਰਦੀਆਂ ਰਹਿਣਗੀਆਂ, ਤਾਂ ਕਿਹਨੂੰ ਕਹਿਣਾ। ਹੁਣ ਆਂਧਰਾ ਪ੍ਰਦੇਸ਼ ਦੇ ਨਾਲ ਨਾਲ ਜਦੋਂ ਮੱਧ ਪ੍ਰਦੇਸ਼ ਦੀ ਗੱਲ ਕਰਦੇ ਹਾਂ, ਮੱਧ ਪ੍ਰਦੇਸ਼ ਵਿੱਚ ਤੁਸੀਂ ਦੇਖੋ ਕਫ ਸਿਰਪ, ਉਹ ਜਿਹੜੀ ਦਵਾਈ ਬਣਾਉਣ ਵਾਲੀ ਕੰਪਨੀ ਸੀ, ਉਹਦੇ ਡਾਇਰੈਕਟਰ ਨੂੰ ਭਾਵੇਂ ਅੱਜ ਗ੍ਰਿਫਤਾਰ ਕਰ ਲਿਆ, ਭਾਵੇਂ ਉਹ ਕੰਪਨੀ ਸੀਲ ਕਰ ਦਿੱਤੀ, ਫੈਕਟਰੀ ਸੀਲ ਕਰ ਦਿੱਤੀ ਹੈ, ਪਰ ਜਿਹੜੀਆਂ ਰਿਪੋਰਟਾਂ ਨੇ ਕਿ ਇਸ ਤਰ੍ਹਾਂ ਦੀਆਂ ਪਤਾ ਨਹੀਂ ਕਿੰਨੀਆਂ ਫੈਕਟਰੀਆਂ ਚੱਲਦੀਆਂ, 10,000 ਕਰੋੜ ਰੁਪਏ ਤੋਂ ਵੱਧ ਦਾ ਵਪਾਰ ਮੱਧ ਪ੍ਰਦੇਸ਼ ਦੇ ਵਿੱਚ ਸ਼ਰੇਆਮ ਹੋ ਰਿਹਾ ਹੈ ਤੇ ਉਹਦੇ ਖਿਲਾਫ ਨਹੀਂ ਅਜੇ ਤੱਕ ਕੋਈ ਕਾਰਵਾਈ ਕੀਤੀ ਗਈ। ਪਟਾਕਾ ਬਣਾਉਣ ਵਾਲੀਆਂ ਫੈਕਟਰੀਆਂ ਜਿਹੜੀਆਂ ਕਰੋੜਾਂ ਰੁਪਏ ਦਾ ਟਰਨਓਵਰ ਹੈ, ਕਿਉਂਕਿ ਸੂਬੇ ਦੇ ਜਾਂ ਦੇਸ਼ ਦੇ ਵੱਖ-ਵੱਖ ਸੂਬਿਆਂ ਨੂੰ ਪਟਾਕੇ ਉੱਥੋਂ ਜਾਂਦੇ ਆ ਤੇ ਕਾਰੋਬਾਰੀ ਜਿਹੜੇ ਆ ਕਾਰੋਬਾਰ ਕਰਕੇ ਉਹ ਜਾਂਦੇ, ਮਜ਼ਦੂਰ ਮਰ ਜਾਂਦੇ ਆ ਤੇ ਕੋਈ ਬਾਅਦ ਚੱਲਦਾ ਕੌਣ ਹੈ, ਪਰਿਵਾਰ ਦਾ ਦੇਖਦਾ ਕੌਣ ਹੈ? ਪਰ ਜਿਹੜੀਆਂ ਇਹ ਖਬਰਾਂ ਨੇ ਮੰਦਭਾਗੀਆਂ ਨੇ, ਇਹਨਾਂ ਗੈਰ ਕਾਨੂੰਨੀ ਤਰੀਕੇ ਨਾਲ ਚੱਲਣ ਵਾਲੀਆਂ ਫੈਕਟਰੀਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਜ਼ਰੂਰਤ ਹੈ। ਵੇਲਾ ਪ੍ਰੋਗਰਾਮ ਦੀ ਸਮਾਪਤੀ ਦਾ, ਉਮੀਦ ਕਰਦੇ ਤੁਹਾਨੂੰ ਪ੍ਰੋਗਰਾਮ ਚੰਗਾ ਲੱਗਿਆ ਹੋਣਾ। ਮੈਨੂੰ ਨਵਜੀਤ ਨੂੰ ਦਿਓ ਆਗਿਆ, ਦੇਖਦੇ ਰਹੋ prime asia TV, ਤੁਹਾਡਾ ਆਪਣਾ ਤੁਹਾਡੇ ਲਈ।